ਤੇ ਨਜਾਇਜ਼ ਸੰਬੰਧਾਂ ਕਾਰਨ ਇੱਕ ਪਤਨੀ ਨੇ ਆਪਣੇ ਹੀ ਪਤੀ ਦਾ ਕਤਲ ਕਰਵਾ ਦਿੱਤਾ ਹੈ। ਦੋ ਪ੍ਰੇਮੀਆਂ ਨਾਲ ਮਿਲ ਕੇ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿੱਥੇ ਕਿ ਦੋ ਪ੍ਰੇਮੀ ਪਹਿਲਾਂ ਮਹਿਲਾ ਦੇ ਘਰ 'ਚ ਦਾਖਲ ਹੋਏ ਅਤੇ ਫਿਰ ਮਹਿਲਾ ਅਤੇ ਉਸ ਦੀ ਬੇਟੀ ਦੀਆਂ ਅੱਖਾਂ ਦੇ ਸਾਹਮਣੇ ਉਸ ਦੇ ਪਤੀ ਦਾ ਕਤਲ ਕਰ ਦਿੱਤਾ। ਇਹ ਸਭ ਨੂੰ ਮਹਿਲਾ ਖੜੀ ਹੋ ਕੇ ਦੇਖਦੀ ਰਹੀ ਅਤੇ ਆਪਣੀ ਬੇਟੀ ਨੂੰ ਵੀ ਕਾਤਲਾਂ ਵੱਲ ਜਾਣ ਤੋਂ ਰੋਕਦੀ ਰਹੀ, ਜਿਸ ਤੋਂ ਬਾਅਦ ਹੁਣ ਪਰਿਵਾਰਕ ਮੈਂਬਰਾਂ ਨੇ ਮਹਿਲਾ ਅਤੇ ਉਸ ਦੇ ਦੋ ਪ੍ਰੇਮੀਆਂ ਖਿਲਾਫ ਪਰਚਾ ਦਰਜ ਕਰਵਾਇਆ ਹੈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਤਿੰਨਾਂ ਨੂੰ ਕਾਬੂ ਕਰ ਲਿਆ ਗਿਆ ਹੈ। ਤੇ ਅੰਮ੍ਰਿਤਸਰ ਦੇ ਬਾਬਾ ਬਕਾਲਾ ਤੋਂ ਇਹ ਬੇਹੱਦ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਵਿਆਹੁਤਾ ਮਹਿਲਾ ਵੱਲੋਂ ਨਜਾਇਜ਼ ਸਬੰਧਾਂ ਦੇ ਚੱਲਦਿਆਂ ਆਪਣੇ ਹੀ ਪਤੀ ਦਾ ਕਤਲ ਕਰਵਾ ਦਿੱਤਾ ਗਿਆ ਹੈ। ਵਿਅਕਤੀ ਦਾ ਕਤਲ ਕਿਸੇ ਹੋਰ ਨੇ ਨਹੀਂ, ਸਗੋਂ ਮਹਿਲਾ ਅਤੇ ਉਸ ਦੇ ਦੋ ਪ੍ਰੇਮੀਆਂ ਨੇ ਮਿਲ ਕੇ ਕੀਤਾ। ਮ੍ਰਿਤਕ ਵਿਅਕਤੀ ਦੀ ਪਹਿਚਾਣ ਸੁਖਦੇਵ ਸਿੰਘ ਸਪੁੱਤਰ ਪ੍ਰੇਮ ਸਿੰਘ ਵਾਸੀ ਬਾਲੀਆ ਮੰਝਪੁਰ ਬਾਬਾ ਬਕਾਲਾ ਸਾਹਿਬ ਵਜੋਂ ਹੋਈ ਹੈ। ਮ੍ਰਿਤਕ ਵਿਅਕਤੀ ਸਾਬਕਾ ਫੌਜੀ ਸੀ ਅਤੇ ਹੁਣ ਦੂਜੀ ਨੌਕਰੀ ਕਰ ਰਿਹਾ ਸੀ।
ਪ੍ਰਤਾਪ ਸਿੰਘ ਜੀ।
ਕੀ ਘਟਨਾਕ੍ਰਮ ਵਾਪਰਿਆ ਜੀ?
ਘਟਨਾਕ੍ਰਮ ਜੀ ਰਾਤੀ 8:30 ਵਜੇ ਮਤਲਬ ਦੋ ਬੰਦੇ ਆਏ, ਮਤਲਬ ਜੀ ਉਹਨਾਂ ਨੇ ਉਹਦਾ ਗਲ ਘੁੱਟ ਕੇ ਉਹਨੂੰ ਮਾਰਤਾ ਜੀ।
ਗਲ ਘੁੱਟ ਕੇ?
ਹਾਂਜੀ।
ਤੁਹਾਨੂੰ ਕਿਵੇਂ ਪਤਾ ਲੱਗਾ?
ਸਾਨੂੰ ਉਹ ਲੜਕੀ ਨੇ ਫੋਨ ਕੀਤਾ ਜੀ, ਸਾਡੀ ਮਤਲਬ ਭੈਣ ਦੀ ਗੁੱਡੀ ਨੇ ਫੋਨ ਕੀਤਾ ਜੀ ਕਿ ਡੈਡੀ ਨੂੰ ਦੋ ਬੰਦੇ ਆਏ, ਉਹਨਾਂ ਮਾਰਤਾ ਗਲ ਘੁੱਟ ਕੇ।
ਕੀ ਦੱਸਿਆ ਗਿਆ? ਤੇ ਤੁਹਾਨੂੰ ਕਿਵੇਂ ਸ਼ੱਕ ਜਿਹੜਾ ਪਿਆ ਹੈ?
ਸ਼ੱਕ ਪਿਆ ਜੀ ਮਤਲਬ ਕਿਉਂਕਿ ਸਾਡੀ ਭੈਣ ਨੇ ਮਤਲਬ ਉਹਨਾਂ ਨੂੰ ਛਡਾਇਆ ਨਹੀਂ ਜੀ, ਮਤਲਬ ਉਹਨਾਂ ਨੇ ਮਤਲਬ ਛਡਾਇਆ ਨਹੀਂ। ਗੁੱਡੀ ਸਾਡੀ ਆਂਦੀ ਰਹੀ ਕਿ ਮਤਲਬ ਡੈਡੀ ਨੂੰ ਮਾਰਨ ਡਿਆ, ਤੇ ਉਹਨੇ ਗੁੱਡੀ ਨੂੰ ਵੀ ਨਹੀਂ ਅੱਗੇ ਜਾਣ ਦਿੱਤਾ। ਹਾਂਜੀ, ਕਿ ਬੰਦੇ ਬਾਅਦ ਚ ਕੈਮਰੇ 'ਚ ਨਿਕਲੇ ਤੇ ਉਹਨਾਂ ਦੀ ਪਛਾਣ ਨੂੰ ਆ ਗਈ।
ਕੈਮਰੇ ਚੋਂ ਕਢਾਈ ਨਾ? ਬੰਦੇ ਕਿੱਥੋਂ ਫੜੇ ਪੁਲਿਸ ਨੇ?
ਇਹ ਫਿਰੋਜ਼ਪੁਰੋਂ ਫੜੇ ਜੀ।
ਮਤਲਬ ਇੱਥੋਂ ਭੱਜ ਚੁੱਕੇ ਸੀ?
ਹਾਂਜੀ, ਟ੍ਰੇਨ ਤੇ ਚਲ ਗਏ ਜੀ ਬਾਅਦ ਚੋਂ।
ਕੀ ਉਮੀਦ ਰੱਖਦੇ ਆ ਜਿਹੜਾ ਕਿ ਇੰਨੀ ਜਲਦੀ ਜਿਹੜੇ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ?
ਇਹ ਜੀ ਇਹਨਾਂ ਮਤਲਬ ਇਹਨਾਂ ਦੀ ਬਹੁਤ ਵਧੀਆ ਗੱਲ ਹੈ ਜੀ। ਉਸੇ ਵੇਲੇ ਨਾ ਨਾਲ ਸਾਡੇ ਚੱਲੇ 6-7 ਪੁਲਿਸ ਮੁਲਾਜ਼ਮ ਸਾਡੇ ਨਾਲ ਗਏ ਜੀ, SHO Beas ਸੀ ਨਾਲ ਜੀ। ਇਹਨਾਂ ਨੇ ਨੰਬਰ ਤੇ ਉਹਦੇ ਟਰੇਸ ਕਰਕੇ ਤੇ ਉਹਨਾਂ ਨੂੰ ਫੜ ਲਿਆ ਜੀ।
ਮਤਲਬ ਉਮੀਦ ਰੱਖਦੇ ਆ ਪੁਲਿਸ ਤੋਂ ਕਿ ਇਨਸਾਫ਼ ਮਿਲੂਗਾ।
ਹਾਂਜੀ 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 ਹਾਂਜੀ, ਬਹੁਤ ਧੱਕਾ ਆਇਆ ਜੀ ਉਹਨਾਂ ਨੂੰ, ਬੰਦਾ ਬਿਲਕੁਲ ਸਹੀ ਜਿਹੜਾ ਮਾਰਿਆ ਗਿਆ ਜੀ।
ਕਿੰਨੀਆਂ ਨੌਕਰੀਆਂ ਦੱਸ ਰਹੇ ਕਿ ਬਜ਼ੁਰਗ?
ਹਾਂਜੀ, ਦੂਜੀ ਨੌਕਰੀ ਕਰਨ ਡਿਆ ਜੀ, ਆਹ ਫਰਵਰੀ ਚ ਰਿਟਾਇਰਮੈਂਟ ਜੀ।
ਮਤਲਬ ਕਾਫੀ ਏਜ ਦੇ ਵੀ ਵੱਡੇ ਉਮਰ ਚ?
ਹਾਂਜੀ, 42 44 ਸਾਲ ਜੀ।
ਤਾਂ ਜਾਣਕਾਰੀ ਅਨੁਸਾਰ ਜਸਵਿੰਦਰ ਕੌਰ ਪਤਨੀ ਸੁਖਦੇਵ ਸਿੰਘ ਦੇ ਗੈਰ ਮਰਦਾਂ ਨਾਲ ਨਜਾਇਜ਼ ਸੰਬੰਧ ਸਨ, ਜਿਸ ਕਰਕੇ ਉਹ ਆਪਣੀ ਪਤਨੀ ਨੂੰ ਵਰਜਦਾ ਸੀ। ਬੀਤੀ ਰਾਤ ਜਦੋਂ ਉਸ ਦਾ ਪਤੀ ਆਪਣੇ ਕਮਰੇ ਵਿੱਚ ਸੁੱਤਾ ਪਿਆ ਸੀ ਤਾਂ ਮਹਿਲਾ ਨੇ ਆਪਣੇ ਪ੍ਰੇਮੀਆਂ ਨੂੰ ਸੱਦ ਲਿਆ ਅਤੇ ਉਹਨਾਂ ਦੇ ਨਾਲ ਰਲ ਕੇ ਸੁਖਦੇਵ ਸਿੰਘ ਦਾ ਸਿਰਹਾਣੇ ਨਾਲ ਮੂੰਹ ਅਤੇ ਸਿਰ ਦੱਬ ਕੇ ਉਸ ਦਾ ਕਤਲ ਕਰ ਦਿੱਤਾ। ਹਾਲਾਂਕਿ ਇਹ ਪੂਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋਈ ਹੈ, ਜਿਸ ਤੋਂ ਬਾਅਦ ਹੁਣ ਪੁਲਿਸ ਨੇ ਇਹਨਾਂ ਤਿੰਨਾਂ ਖਿਲਾਫ ਪਰਚਾ ਦਰਜ ਕਰਕੇ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ।
ਕੱਲ੍ਹ ਦੇਰ ਰਾਤ ਮੁੱਖ ਅਫਸਰ ਥਾਣਾ ਬਿਆਸ ਨੂੰ ਸਰਦਾਰ ਪ੍ਰੇਮ ਸਿੰਘ ਪੁੱਤਰ ਸਰਦਾਰ ਕਰਮ ਸਿੰਘ ਵਾਸੀ ਬਾਲੀਆ ਮੰਝਪੁਰ ਨੇ ਇੱਕ ਬਿਆਨ ਤਹਿਰੀਰ ਕਰਾਇਆ, ਜਿਸ ਮੁਤਾਬਕ ਉਹਨਾਂ ਦੇ ਲੜਕੇ ਸੁਖਦੇਵ ਸਿੰਘ ਦਾ ਕਤਲ ਉਹਨਾਂ ਦੀ ਹੀ ਨੂੰਹ ਅਤੇ ਦੋ ਸਹਿਦੋਸ਼ੀਆਂ ਕੁਲਵੰਤ ਸਿੰਘ ਅਤੇ ਕੁਲਵਿੰਦਰ ਸਿੰਘ ਨੇ ਬਾਬਾ ਬਕਾਲਾ ਸਾਹਿਬ ਵਿਖੇ ਉਹਨਾਂ ਦੇ ਬੇਟੇ ਦੇ ਘਰ ਹੀ ਕਰ ਦਿੱਤਾ ਸੀਗਾ। ਇਸ ਮੁਤਾਬਕ ਥਾਣਾ ਬਿਆਸ ਦੀ ਪੁਲਿਸ ਨੇ ਮੁਕੱਦਮਾ ਦਰਜ ਕਰਕੇ ਤੁਰੰਤ ਐਕਸ਼ਨ ਕਰਦੇ ਹੋਏ ਮਾਣਯੋਗ ਡੀਆਈਜੀ ਸਾਹਿਬ ਬਾਰਡਰ ਰੇਂਜ ਸ਼੍ਰੀ ਸਤਿੰਦਰ ਸਿੰਘ ਜੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਅਤੇ ਸਰਦਾਰ ਚਰਨਜੀਤ ਸਿੰਘ ਸੋਹਲ ਆਈਪੀਐਸ ਐਸਐਸਪੀ ਸਾਹਿਬ ਅੰਮ੍ਰਿਤਸਰ ਦਿਹਾਤੀ ਜੀ ਦੀਆਂ ਗਾਈਡਲਾਈਨਸ ਦੇ ਮੁਤਾਬਕ ਕੰਮ ਕਰਦੇ ਹੋਏ ਕੁਝ ਹੀ ਘੰਟਿਆਂ ਦੇ ਵਿੱਚ ਇਸ ਅੰਨ੍ਹੇ ਕਤਲ ਦੀ ਗੁੱਥੀ ਨੂੰ ਸੁਲਝਾਉਂਦਿਆਂ ਹੋਇਆਂ ਮੁਕੱਦਮਾ ਦੇ ਤਿੰਨਾਂ ਦੋਸ਼ੀਆਂ ਨੂੰ ਹੀ ਥੋੜ੍ਹੇ ਹੀ ਸਮੇਂ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਔਰ ਅੱਜ ਮਾਣਯੋਗ ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਕਰਕੇ ਉਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਤਾਂ ਪੁਲਿਸ ਮੁਤਾਬਕ ਤਿੰਨਾਂ ਵਿੱਚੋਂ ਦੋ ਦੀ ਪਹਿਚਾਣ ਕੁਲਵੰਤ ਸਿੰਘ ਪੁੱਤਰ ਮਹਿੰਦਰ ਸਿੰਘ ਅਤੇ ਕੁਲਵਿੰਦਰ ਸਿੰਘ ਪੁੱਤਰ ਪੂਰਨ ਸਿੰਘ ਵਾਸੀ ਪਿੰਡ ਭੁੱਲਰਬੇਟ, ਜ਼ਿਲ੍ਹਾ ਕਪੂਰਥਲਾ ਵਜੋਂ ਹੋਈ ਹੈ। ਇਹ ਦੋਵਾਂ ਦੇ ਇਸ ਮਹਿਲਾ ਨਾਲ ਨਜਾਇਜ਼ ਸੰਬੰਧ ਸੀ ਅਤੇ ਇਹਨਾਂ ਦੇ ਘਰ 'ਚ ਆਉਣਾ ਜਾਣਾ ਸੀ, ਪਰ ਬਾਅਦ ਵਿੱਚ ਇਸ ਦੇ ਪਤੀ ਦੀ ਰਿਟਾਇਰਮੈਂਟ ਹੋ ਗਈ ਅਤੇ ਉਹ ਘਰ ਰਹਿਣ ਲੱਗਿਆ, ਜਿਸ ਤੋਂ ਬਾਅਦ ਇਸ ਦੀ ਪਤਨੀ ਦਾ ਆਪਣੇ ਪ੍ਰੇਮੀਆਂ ਨੂੰ ਮਿਲਣਾ ਮੁਸ਼ਕਿਲ ਹੋ ਗਿਆ ਅਤੇ ਇਸੇ ਗੱਲ ਤੋਂ ਤੈਸ਼ ਵਿੱਚ ਆ ਕੇ ਮਹਿਲਾ ਨੇ ਆਪਣੇ ਪ੍ਰੇਮੀਆਂ ਦੇ ਨਾਲ ਮਿਲ ਕੇ ਬੀਤੀ ਰਾਤ ਇਸ ਸਾਬਕਾ ਫੌਜੀ ਦਾ ਕਤਲ ਕਰਵਾ ਦਿੱਤਾ ਗਿਆ ਹੈ। ਹਾਲਾਂਕਿ ਫਿਲਹਾਲ ਪੁਲਿਸ ਨੇ ਸਾਰੇ ਦੋਸ਼ੀਆਂ ਨੂੰ ਕਾਬੂ ਕਰ ਲਿਆ ਹੈ ਅਤੇ ਥਾਣਾ ਬਿਆਸ ਵਿਖੇ ਕੇਸ ਦਰਜ ਕਰਕੇ ਇਹਨਾਂ ਖਿਲਾਫ ਅਗਲੀ ਕਾਰਵਾਈ ਆਰੰਭ ਦਿੱਤੀ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.